ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ।
ਅੱਜ ਅਸੀਂ ਇੱਕ ਹੋਰ ਨਵਾਂ ਉਪਾਅ ਲੈ ਕੇ ਆਏ ਹਾਂ। ਪੈਸੇ ਸੰਬੰਧੀ, ਧਨ ਸੰਬੰਧੀ ਜੋ ਤੁਹਾਨੂੰ ਸਮੱਸਿਆਵਾਂ ਹੁੰਦੀਆਂ ਹਨ, ਉਹਦੇ ਵਾਸਤੇ ਇਹ ਇੱਕ ਬਹੁਤ ਹੀ ਸਟਰੋਂਗ, ਸ਼ਕਤੀਸ਼ਾਲੀ ਉਪਾਅ ਹੈ। ਬੜਾ ਹੀ ਸਰਲ, ਸਭ ਤੋਂ ਸੌਖਾ ਉਪਾਅ ਹੈ ਕਿ ਤੁਸੀਂ ਇਹ ਉਪਾਅ ਕਰੋਗੇ ਤਾਂ 100% ਇਹਦੇ ਰਿਜ਼ਲਟ ਆਣਗੇ, ਤੁਸੀਂ ਖੁਦ ਦੇਖੋਗੇ। ਕਿਉਂਕਿ ਦੇਖੋ ਜੀ, ਹਰ ਕੋਈ ਇਨਸਾਨ ਚਾਹੁੰਦਾ ਹੈ ਕਿ ਉਹਦੇ ਕੋਲ ਪੈਸਾ ਹੋਵੇ, ਜ਼ਿਆਦਾ ਨਹੀਂ ਤਾਂ ਇੰਨਾ ਤਾਂ ਜ਼ਰੂਰ ਹੋਵੇ ਜਿਹਦੇ ਨਾਲ ਉਹ ਆਪਣੀ ਫੈਮਿਲੀ ਦੀਆਂ ਆਪਣੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਸਕੇ, ਦੂਸਰਿਆਂ ਨੂੰ ਦੇਖ ਕੇ ਤਰਸਣਾ ਨਾ ਪਵੇ, ਕੁਝ ਚੀਜ਼ ਲੈਣ ਦਾ ਮਨ ਕਰੇ ਤਾਂ 100 ਵਾਰ ਉਸ ਨੂੰ ਸੋਚਣਾ ਨਾ ਪਵੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਸਰੀਰ ਦੀ ਨਾਭੀ ਦੇ ਉੱਤੇ, ਪੰਜਾਬੀ ਵਿੱਚ ਉਹਨੂੰ ਧੁੰਨੀ ਕਿਹਾ ਜਾਂਦਾ ਹੈ, ਕਿ ਨਾਭੀ ਧੁੰਨੀ ਦੇ ਉੱਪਰ ਐਸਾ ਕੀ ਲਗਾਇਆ ਜਾਏ ਕਿ ਧਨ ਚੁੰਬਕ ਵਾਂਗ ਉਸ ਨੂੰ ਖਿੱਚਦਾ ਹੈ। ਬੜਾ ਹੀ ਸਰਲ ਉਪਾਅ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਦੇਖਣਾ। ਮੈਂ ਤਿੰਨ ਚਾਰ ਐਸੀਆਂ ਚੀਜ਼ਾਂ ਦੱਸਣ ਵਾਲੀ ਹਾਂ ਕਿ ਤੁਸੀਂ ਉਹਦਾ ਰਿਜ਼ਲਟ ਦੇਖੋਗੇ। ਇੱਕਦਮ ਅਜਮਾਇਆ ਹੋਇਆ ਨੁਸਖਾ ਹੈ, ਬੜਾ ਹੀ ਸੌਖਾ ਤਰੀਕਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਾ ਕਰਨਾ, ਕਿਉਂਕਿ ਉਹਦੇ ਵਿੱਚੋਂ ਕਿੰਨੇ ਸਾਰੇ ਤੁਹਾਡੇ ਇੱਕ ਦੋ ਉਪਾਅ ਤਾਂ ਮਿਸ ਹੋ ਜਾਣਗੇ। ਪੂਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਉਸ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਮੇਰੀ ਦਿੱਤੀ ਹੋਈ ਜਾਣਕਾਰੀ ਚੰਗੀ ਲੱਗਦੀ ਹੈ, ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।
ਇਸ ਦੇ ਨਾਲ ਨਾਲ ਕਮੈਂਟ ਵਿੱਚ ਆਪਣਾ ਫੀਡਬੈਕ ਸਾਡੀ ਵੀਡੀਓ ਬਾਰੇ ਜ਼ਰੂਰ ਦਿਆ ਕਰੋ ਜੀ, ਇਸ ਨਾਲ ਸਾਨੂੰ ਬੜਾ ਮੋਟੀਵੇਸ਼ਨ ਮਿਲਦਾ ਹੈ। ਤੇ ਚਲੋ ਹੁਣ ਗੱਲ ਕਰ ਲੈਂਦੇ ਹਾਂ ਆਪਣੀ ਵੀਡੀਓ ਦੇ ਟੌਪਿਕ ਬਾਰੇ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ ਤਾਂ ਇਸੀ ਨਾਭੀ ਦੇ ਰਾਹੀਂ ਉਹ ਬੱਚੇ ਨੂੰ ਪੂਰਾ ਖਾਣਾ ਪੀਣਾ ਮਿਲਦਾ ਹੈ। ਤਾਂ ਕਈ ਲੋਕ ਇਹ ਨਹੀਂ ਜਾਣਦੇ ਕਿ ਇਸ ਨਾਭੀ ਦੇ ਰਾਹੀਂ ਕੁਝ ਇਹ ਉਪਾਅ ਕਰਕੇ ਤੁਸੀਂ ਆਪਣੇ ਘਰ ਦੀਆਂ ਪੈਸੇ ਸੰਬੰਧੀ, ਧਨ ਸੰਬੰਧੀ ਸਮੱਸਿਆਵਾਂ ਨੂੰ ਵੀ ਦੂਰ ਕਰ ਸਕਦੇ ਹੋ। ਨਾਭੀ ਦਾ ਸਾਡੇ ਸਰੀਰ ਵਿੱਚ ਬਹੁਤ ਹੀ ਵੱਡਾ ਮਹੱਤਵ ਹੈ।
ਤੁਸੀਂ ਦੇਖਣਾ ਕਿ ਕਈ ਵਾਰੀ ਜਦੋਂ ਹੁਣ ਸਰਦੀਆਂ ਦਾ ਮੌਸਮ ਚੱਲ ਰਿਹਾ ਹੈ ਤਾਂ ਸਾਡੇ ਹੋਠ ਜਿਹੜੇ ਹਨ ਉਹ ਫਟ ਜਾਂਦੇ ਹਨ, ਹੈ ਨਾ? ਤੇ ਤੁਸੀਂ ਕੀ ਕਰਨਾ ਹੈ ਕਿ ਅਗਰ ਤੁਸੀਂ ਰਾਤੀ ਸੌਣ ਵੇਲੇ ਧੁੰਨੀ ਦੇ ਉੱਤੇ, ਨਾਭੀ ਦੇ ਉੱਤੇ ਜੇ ਸਰੋਂ ਦਾ ਤੇਲ ਲਗਾ ਲੋਗੇ, ਤਾਂ ਕੋਈ ਵੀ ਤੇਲ, ਜ਼ਰੂਰੀ ਨਹੀਂ ਸਰੋਂ ਦਾ, ਕੋਈ ਤੇਲ ਲਗਾ ਕੇ ਸੋਵੋਗੇ ਨਾ, ਹੋਠਾਂ ਦੇ ਉੱਪਰ ਨਹੀਂ ਲਗਾਉਣਾ, ਸਿਰਫ ਨਾਭੀ ਦੇ ਉੱਪਰ ਲਗਾ ਕੇ ਸੋਵੋਗੇ ਤਾਂ ਤੁਸੀਂ ਸਵੇਰੇ ਦੇਖੋਗੇ ਕਿ ਤੁਹਾਡੇ ਹੋਠ ਜਿਹੜੇ ਹਨ ਉਹ ਠੀਕ ਹੋਏ ਹੁੰਦੇ ਹਨ। ਇੰਨਾ ਚਮਤਕਾਰੀ, ਮਤਲਬ ਇਹ ਨਾਭੀ ਜਿਹੜੀ ਹੈਗੀ ਹੈ, ਇੰਨੇ ਵਧੀਆ ਵਧੀਆ ਇਹ ਕੰਮ ਕਰਦੀ ਹੈ। ਸਿਰਫ ਨਾਭੀ ਦੇ ਉੱਤੇ ਆਪਾਂ ਤੇਲ ਲਗਾਇਆ, ਸਾਡੇ ਹੋਠ ਠੀਕ ਹੋ ਗਏ। ਇਸੇ ਤਰ੍ਹਾਂ ਕਈ ਐਸੀਆਂ ਚੀਜ਼ਾਂ ਹਨ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਨਾਭੀ ਦੇ ਉੱਤੇ ਲਗਾਉਣ ਨਾਲ। ਇਹ ਤਾਂ ਹੋ ਗਿਆ, ਸਾਡੀ ਸਰੀਰਕ ਬਿਮਾਰੀ ਵੀ ਦੂਰ ਹੋ ਜਾਂਦੀ ਹੈ ਨਾਭੀ ਉੱਤੇ ਕੁਝ ਲਗਾਉਣ ਨਾਲ। ਇਸ ਦੇ ਨਾਲ ਨਾਲ ਤੁਹਾਡੀਆਂ ਜਿਹੜੀ ਘਰ ਦੀਆਂ ਬਿਮਾਰੀਆਂ, ਘਰ ਦੀਆਂ ਪਰੇਸ਼ਾਨੀਆਂ, ਪੈਸੇ ਸੰਬੰਧੀ ਬਿਮਾਰੀਆਂ, ਉਹ ਵੀ ਸਭ ਦੂਰ ਹੋ ਜਾਂਦੀਆਂ ਹਨ। ਸੁੱਖ, ਸਮਰਿੱਧੀ, ਧਨ, ਸਭ ਕੁਝ ਇਸ ਨਾਲ ਮਿਲਦਾ ਹੈ। ਇਹ ਤੁਸੀਂ ਅਜਮਾ ਕੇ ਦੇਖ ਲੈਣਾ।
ਇੱਕ ਦਿਨ ਦੇ ਅੰਦਰ ਇਹਦਾ ਰਿਜ਼ਲਟ ਮਿਲਦਾ ਹੈ। ਬੜਾ ਹੀ ਸ਼ਕਤੀਸ਼ਾਲੀ ਉਪਾਅ ਹੈਗਾ।
ਸਭ ਤੋਂ ਪਹਿਲਾਂ ਤੁਸੀਂ ਆਪਣੀ ਨਾਭੀ ਤੇ, ਧੁਨੀ ਤੇ ਹਲਦੀ ਲਗਾਣੀ ਸ਼ੁਰੂ ਕਰ ਦਿਓ। ਇਹ ਯਾਦ ਰੱਖੋ ਕਿ ਗਿੱਲੀ ਹਲਦੀ ਨਹੀਂ ਲਗਾਣੀ ਹੈ, ਸੁੱਕੀ ਹਲਦੀ ਇਸ ਤਰ੍ਹਾਂ ਥੋੜੀ ਜਿਹੀ ਆਪਣੀ ਨਾਭੀ ਤੇ ਲਗਾਉਣਾ ਸ਼ੁਰੂ ਕਰ ਦਿਓ। ਇਸ ਨਾਲ ਕੀ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਦੇਖੋ ਜੋ ਗ੍ਰਹਿ ਹੈ ਉਹ ਜੇ ਕਮਜ਼ੋਰ ਹਨ ਨਾ, ਤਾਂ ਤੁਸੀਂ ਜਿੰਨਾ ਵੀ ਮਰਜ਼ੀ ਜ਼ੋਰ ਲਗਾ ਲਓ, ਤਾਂ ਕੋਈ ਵੀ ਕੰਮ ਕਰਦੇ ਹੋ ਉਹਦੇ ਵਿੱਚ ਸਕਸੈਸ ਨਹੀਂ ਮਿਲਦੀ ਹੈ, ਪੈਸਾ ਘਰ ਵਿੱਚ ਨਹੀਂ ਆਉਂਦਾ ਹੈ, ਆਉਂਦਾ ਹੈ ਤਾਂ ਟਿਕਦਾ ਨਹੀਂ ਹੈ, ਕਰਜ਼ਾ ਤੁਹਾਡੇ ਤੇ ਚੜਿਆ ਰਹਿੰਦਾ ਹੈ, ਉਤਰਦਾ ਨਹੀਂ ਹੈ। ਜੇਕਰ ਤੁਹਾਡੇ ਗ੍ਰਹਿ ਜੇ ਤੁਹਾਡੇ ਬਲਵਾਨ ਹੋ ਜਾਣਗੇ ਨਾ, ਤਾਂ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਤੇ ਇਹ ਜਿਹੜੀ ਹਲਦੀ ਤੁਸੀਂ ਧੁੰਨੀ ਤੇ ਲਗਾਓਗੇ, ਨਾਭੀ ਤੇ ਲਗਾਓਗੇ, ਇਹ ਤੁਹਾਡੇ ਗ੍ਰਹਿ ਦੀ ਜਿਹੜੀ ਦਿਸ਼ਾ ਹੈ ਉਹ ਬਦਲ ਦਿੰਦਾ ਹੈ, ਤੁਹਾਡੇ ਜਿਹੜੇ ਗ੍ਰਹਿ ਹਨ ਉਹਨਾਂ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਨੈਗੇਟਿਵ ਐਨਰਜੀ ਨੂੰ ਪੋਜ਼ਿਟਿਵ ਐਨਰਜੀ ਵਿੱਚ ਬਦਲਦਾ ਹੈ। ਤੇ ਜਦੋਂ ਐਨਰਜੀ ਬਦਲਦੀ ਹੈ ਤਾਂ ਤੁਹਾਡੀ ਕਿਸਮਤ ਬਦਲ ਜਾਂਦੀ ਹੈ, ਤੁਹਾਡੀ ਕਿਸਮਤ ਬਲਵਾਨ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਪ੍ਰਯੋਗ ਕਰਨ ਨਾਲ ਇੰਨੇ ਜ਼ਿਆਦਾ ਫਾਇਦੇ ਤੁਹਾਨੂੰ ਮਿਲਦੇ ਹਨ। ਦੂਜਾ ਉਪਾਅ ਕੀ ਹੈ? ਜਿਨ੍ਹਾਂ ਲੋਕਾਂ ਦਾ ਵਿਆਹ ਜਲਦੀ ਨਹੀਂ ਹੋ ਰਿਹਾ ਜਾਂ ਜਿਨ੍ਹਾਂ ਦਾ ਵਿਆਹ ਹੋ ਗਿਆ ਹੈ ਪਰ ਉਹਨਾਂ ਆਪਸ ਵਿੱਚ ਪਤੀ ਪਤਨੀ ਦੀ ਨਹੀਂ ਬਣਦੀ ਹੈ, ਘਰ ਵਿੱਚ ਰੋਜ਼ ਕਲਾ ਕਲੇਸ਼ ਹੁੰਦਾ ਹੈ, ਬਿਲਕੁਲ ਵੀ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਹੈ, ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ? ਰੋਜ਼ ਨਹਾਉਣ ਤੋਂ ਬਾਅਦ ਚੰਦਨ ਦਾ ਪਾਊਡਰ ਵੀ ਮਿਲਦਾ ਹੈ, ਚੰਦਨ ਦਾ ਇਤਰ ਵੀ ਮਿਲਦਾ ਹੈ। ਤੁਸੀਂ ਦੋਨਾਂ ਵਿੱਚੋਂ ਕੋਈ ਇੱਕ ਚੀਜ਼ ਲੈ ਕੇ ਆਪਣੀ ਨਹਾਉਣ ਤੋਂ ਬਾਅਦ ਆਪਣੀ ਨਾਭੀ ਵਿੱਚ ਥੋੜੀ ਜਿਹੀ ਲਗਾਣੀ ਹੈ। ਇਸ ਨਾਲ ਜੋ ਤੁਹਾਡੇ ਘਰ ਵਿੱਚ ਪਤੀ ਪਤਨੀ ਦੇ ਲੜਾਈ ਝਗੜੇ ਹੋ ਰਹੇ ਸਨ, ਘਰ ਵਿੱਚ ਸੁੱਖ ਸ਼ਾਂਤੀ ਹੋ ਜਾਏਗੀ। ਜੋ ਪਿਆਰ ਤੁਹਾਡੇ ਅੰਦਰ ਨਹੀਂ ਰਿਹਾ ਸੀ ਉਹ ਪਿਆਰ ਵੀ ਦੁਬਾਰਾ ਆ ਜਾਏਗਾ ਤੇ ਇੱਕਦਮ ਸਾਰੀ ਸਮੱਸਿਆ ਤੁਹਾਡੀ ਇਹ ਛੋਟਾ ਜਿਹਾ ਉਪਾਅ ਕਰਨ ਨਾਲ ਦੂਰ ਹੋ ਜਾਏਗੀ। ਇਹ ਜੋ ਚੰਦਨ ਦਾ ਉਪਾਅ ਹੈ ਇੰਨਾ ਪ੍ਰਭਾਵਸ਼ਾਲੀ ਹੈ, ਇਹ ਮੈਂ ਨਹੀਂ ਕਹਿ ਰਹੀ, ਤੁਸੀਂ ਖੁਦ ਅਜਮਾ ਕੇ ਦੇਖਣਾ, ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਸ ਤਰ੍ਹਾਂ ਚੰਦਨ ਦਾ ਪਾਊਡਰ ਜਾਂ ਚੰਦਨ ਦਾ ਇਤਰ ਲਗਾਉਣ ਨਾਲ ਤੁਹਾਡੇ ਘਰ ਵਿੱਚ ਕਿੰਨਾ ਪਰਿਵਰਤਨ ਆ ਗਿਆ ਹੈ। ਇੱਥੇ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਜੇ ਤਾਂ ਚੰਦਨ ਦਾ ਪਾਊਡਰ ਹੈ ਫਿਰ ਤਾਂ ਠੀਕ ਹੈ, ਜੇਕਰ ਤੁਸੀਂ ਚੰਦਨ ਦਾ ਇਤਰ ਲਿਆਂਦੇ ਹੋ ਤਾਂ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ ਬਾਜ਼ਾਰ ਵਿੱਚੋਂ ਖਰੀਦਣ ਤੋਂ ਪਹਿਲੇ ਕਿ ਉਹਦੇ ਵਿੱਚ ਅਲਕੋਹਲ ਨਹੀਂ ਹੋਣਾ ਚਾਹੀਦਾ। ਬਿਲਕੁਲ ਅਲਕੋਹਲ ਫ੍ਰੀ ਵਾਲਾ ਚੰਦਨ ਦਾ ਇਤਰ ਲੈ ਕੇ ਆਣਾ, ਕਿਉਂਕਿ ਅੱਜ ਕੱਲ੍ਹ ਮਾਰਕੀਟ ਵਿੱਚ ਇਸ ਤਰ੍ਹਾਂ ਦਾ ਬਹੁਤ ਹੇਰਫੇਰ ਹੋ ਰਿਹਾ ਹੈ। ਇਸ ਗੱਲ ਦਾ ਤੁਸੀਂ ਵਿਸ਼ੇਸ਼ ਕਰ ਧਿਆਨ ਰੱਖਣਾ ਹੈ।
ਪੈਸੇ ਸੰਬੰਧੀ ਆਪਣੀ ਸਮੱਸਿਆਵਾਂ ਨੂੰ ਦੂਰ ਕਰਨਾ ਹੈ ਤਾਂ ਇਹਦਾ ਇੱਕ ਹੋਰ ਹੀ ਬੜਾ ਸੌਖਾ ਜਿਹਾ ਉਪਾਅ ਹੈ। ਤੁਸੀਂ ਕੀ ਕਰਨਾ ਹੈ, ਨਾਭੀ ਦੇ ਉੱਪਰ ਕੋਈ ਵੀ ਜੋ ਖੁਸ਼ਬੂ ਵਾਲਾ ਇਤਰ ਹੁੰਦਾ ਹੈ ਨਾ, ਕੋਈ ਵੀ ਸੈਂਟ, ਉਹ ਤੁਸੀਂ ਲਗਾ ਲਓ, ਕਿਉਂਕਿ ਉਹ ਖੁਸ਼ਬੂ ਵਾਲਾ ਜਿਹੜਾ ਸੈਂਟ ਹੈ ਨਾ, ਉਹ ਸਾਡਾ ਜਿਹੜਾ ਨਾਭੀ ਹੈ ਨਾ, ਉਹ ਇੱਕ ਊਰਜਾ ਦਾ ਕੇਂਦਰ ਹੈ, ਉਹ ਉਸ ਨੂੰ ਐਕਟਿਵ ਕਰ ਦਿੰਦਾ ਹੈ। ਦੇਖੋ, ਜੇ ਤਾਂ ਸਾਡੀ ਜੋ ਨਾਭੀ ਊਰਜਾ ਦਾ ਕੇਂਦਰ ਹੈ ਉਹ ਸੁੱਤੀ ਹੁੰਦੀ ਹੈ, ਡੀਐਕਟਿਵ ਹੈ, ਤਦ ਤੱਕ ਸਾਡੇ ਅੰਦਰ ਹੀ ਸਾਡੇ ਸਰੀਰ ਦੇ ਅੰਦਰ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਚਲਦੀਆਂ ਰਹਿੰਦੀਆਂ ਹਨ ਕਿ ਜੋ ਸਾਨੂੰ ਸਮਝ ਨਹੀਂ ਆਉਂਦੀਆਂ ਹਨ ਕਿ ਅਸੀਂ ਕੀ ਕਰੀਏ, ਕੀ ਨਾ ਕਰੀਏ। ਪਰ ਜਦੋਂ ਆਪਾਂ ਇਹ ਜੋ ਮੈਂ ਤੁਹਾਨੂੰ ਚੀਜ਼ਾਂ ਦੱਸ ਰਹੀ ਹਾਂ ਲਗਾਉਂਦੇ ਹਾਂ, ਤਾਂ ਸਾਡੀ ਨਾਭੀ ਐਕਟਿਵ ਹੋ ਜਾਂਦੀ ਹੈ, ਉਹਦੀ ਜਿਹੜੀ ਊਰਜਾ ਹੈ ਉਹ ਚੱਲਣ ਲੱਗ ਜਾਂਦੀ ਹੈ ਤੇ ਤੁਸੀਂ ਉਹਦਾ ਰਿਜ਼ਲਟ ਖੁਦ ਬ ਖੁਦ ਦੇਖਦੇ ਹੋ। ਕੁਝ ਹੀ ਦਿਨਾਂ ਵਿੱਚ ਤੁਹਾਨੂੰ ਉਹਦਾ ਰਿਜ਼ਲਟ ਮਿਲਦਾ ਹੈ। ਤੇ ਜੇਕਰ ਪੈਸੇ ਦੀ ਸਮੱਸਿਆ ਤੋਂ ਜੂਝ ਰਹੇ ਹੋ ਤਾਂ ਤੁਸੀਂ ਇਹ ਖੁਸ਼ਬੂ ਵਾਲਾ ਪਰਫਿਊਮ, ਖੁਸ਼ਬੂ ਵਾਲਾ ਇਤਰ ਜਿਹੜਾ ਗੁਲਾਬ ਦਾ ਹੋਏਗਾ, ਉਹ ਤਾਂ ਜ਼ਿਆਦਾ ਬੈਸਟ ਹੋਏਗਾ। ਗੁਲਾਬ ਦਾ ਇਤਰ ਲਗਾਓਗੇ ਤਾਂ ਤੁਸੀਂ ਦੇਖਣਾ ਕਿ ਰੋਜ਼ ਨਹਾਉਣ ਤੋਂ ਬਾਅਦ ਹੀ ਇਹ ਸਭ ਉਪਾਅ ਕਰਨੇ ਹਨ। ਕੁਝ ਵੀ ਇੰਨਾ ਕੋਈ ਮੁਸ਼ਕਿਲ ਨਹੀਂ ਹੈ। 2-3 ਇੰਚ ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਨਾਭੀ ਦੇ ਇਸ ਤਰ੍ਹਾਂ ਆਸ-ਪਾਸ, ਨਾਭੀ ਦੇ ਅੰਦਰ ਔਰ ਨਾਭੀ ਦੇ ਆਸ-ਪਾਸ ਲਗਾ ਸਕਦੇ ਹੋ। ਕੋਈ ਵੀ ਜਿਹੜਾ ਉਪਾਅ ਕਰਨਾ ਹੈ, ਨਹਾਉਣ ਤੋਂ ਬਾਅਦ ਹੀ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਉੱਪਰ ਕੱਪੜੇ ਪਾ ਕੇ ਆਪਣੇ ਸਾਰੇ ਕੰਮ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਜੋ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਤੁਹਾਡਾ ਮਾਨ ਸਨਮਾਨ ਸੀ ਉਹ ਮਤਲਬ ਖੋ ਗਿਆ ਹੈ, ਗੁੰਮ ਹੋ ਗਿਆ ਹੈ, ਆਪਣੀ ਤੁਸੀਂ ਉਹ ਚੀਜ਼ ਵਾਪਿਸ ਪਾਣਾ ਚਾਹੁੰਦੇ ਹੋ, ਤੁਹਾਡਾ ਕੌਨਫੀਡੈਂਸ ਲੈਵਲ ਘੱਟ ਹੋ ਗਿਆ ਹੈ, ਉਹ ਤੁਸੀਂ ਵਾਪਿਸ ਚਾਹੁੰਦੇ ਹੋ, ਮਤਲਬ ਕੋਈ ਤੁਹਾਡੀ ਮਤਲਬ ਰਿਸਪੈਕਟ ਨਹੀਂ ਹੋ ਰਹੀ ਹੈ, ਕੋਈ ਇੱਜ਼ਤ ਨਹੀਂ ਕਰ ਰਿਹਾ ਹੈ ਤੁਹਾਡੀ, ਤਾਂ ਤੁਸੀਂ ਸਿੰਪਲ, ਇਹ ਤਾਂ ਸਭ ਤੋਂ ਸਿੰਪਲ ਹੈ, ਸਰੋਂ ਦਾ ਤੇਲ ਆਪਣੀ ਧੁੰਨੀ ਵਿੱਚ ਲਗਾ ਲੈਣਾ ਹੈ ਤੇ ਨਹਾਉਣ ਤੋਂ ਬਾਅਦ ਇਹ ਕੰਮ ਕਰਨਾ ਹੈ ਔਰ ਦੇਖਣਾ ਜੋ ਵੀ ਤੁਹਾਡੀ ਮਾਨ ਸਨਮਾਨ, ਇੱਜ਼ਤ ਜੋ ਚਲੀ ਗਈ ਹੈ, ਉਹ ਮੁੜ ਕੇ ਫਿਰ ਵਾਪਸ ਆਂਦੀ ਹੈ। ਕੌਨਫੀਡੈਂਸ ਲੈਵਲ ਤੁਹਾਡਾ ਫਿਰ ਤੋਂ ਵਾਪਸ ਆਂਦਾ ਹੈ, ਸਿਰਫ ਔਰ ਸਿਰਫ ਸਰਸੋਂ ਦਾ ਤੇਲ, ਸਰੋਂ ਦਾ ਤੇਲ ਧੁੰਨੀ ਤੇ ਨਹਾਉਣ ਤੋਂ ਬਾਅਦ ਲਗਾਉਣ ਨਾਲ। ਤੇ ਇਹ ਸੀ ਸਾਡੇ ਅੱਜ ਦੀ ਵੀਡੀਓ। ਨਾਭੀ ਵਿੱਚ ਤੁਸੀਂ ਅਨੇਕ ਪ੍ਰਕਾਰ ਦੇ ਤੇਲ ਲਗਾ ਕੇ, ਇੱਤਰ ਲਗਾ ਕੇ, ਚੰਦਨ ਲਗਾ ਕੇ, ਹਲਦੀ ਲਗਾ ਕੇ, ਜੋ ਵੀ ਤੁਹਾਨੂੰ ਸੂਟ ਕਰਦਾ ਹੈ, ਉਹ ਤੁਸੀਂ ਇਹ ਸਭ ਕਰਕੇ ਆਪਣੀ ਘਰ ਦੀਆਂ ਸਮੱਸਿਆਵਾਂ, ਆਪਣੇ ਘਰ ਦੀਆਂ ਪਰੇਸ਼ਾਨੀਆਂ ਔਰ ਜੋ ਤੁਹਾਨੂੰ ਪਰੇਸ਼ਾਨੀਆਂ ਹਨ, ਜੋ ਤੁਹਾਨੂੰ ਪਰੇਸ਼ਾਨ ਕਰਦੀਆਂ ਹਨ, ਉਹ ਤੁਸੀਂ ਦੂਰ ਕਰ ਸਕਦੇ ਹੋ। ਅੱਜ ਦੇ ਵਾਸਤੇ ਇੰਨਾ ਹੀ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਨਵੀਂ ਤੁਹਾਡੀ ਪਰੇਸ਼ਾਨੀ ਦਾ ਹੱਲ ਲੈ ਕੇ।